ਸਵਿਫਟ ਕਾਰ ਦੇ ਵਿੱਚ ਆਏ ਦੋ ਲੁਟੇਰਿਆਂ ਅਤੇ ਦੋ ਮਹਿਲਾਵਾਂ ਦੇ ਵੱਲੋਂ ਇੱਕ ਬਜ਼ੁਰਗ ਨੂੰ ਆਪਣਾ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਦਰਅਸਲ ਇਹ ਬਜ਼ੁਰਗ ਐਨ ਆਰ ਆਈ ਵਿਅਕਤੀ ਸੀਗਾ, ਜਿਹੜਾ ਕਿ ਆਪਣੇ ਘਰ ਦੇ ਨਜ਼ਦੀਕ ਹੀ ਬਿਲਕੁਲ ਖੜਾ ਹੋਇਆ ਸੀਗਾ। ਤਾਂ ਇਸੇ ਦੌਰਾਨ ਸਵਿਫਟ ਕਾਰ ਦੇ ਵਿੱਚ ਆਏ ਇਹਨਾਂ ਲੁਟੇਰਿਆਂ ਦੇ ਵੱਲੋਂ ਪਹਿਲਾਂ ਇਸ ਐਨ ਆਰ ਆਈ ਵਿਅਕਤੀ ਨੂੰ ਆਵਾਜ਼ ਮਾਰੀ ਜਾਂਦੀ ਹੈ। ਜਦ ਇਹ ਐਨ ਆਰ ਆਈ ਵਿਅਕਤੀ ਉਸ ਗੱਡੀ ਦੇ ਨਜ਼ਦੀਕ ਗਿਆ ਤਾਂ ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਉਸ ਨੂੰ ਰਾਹ ਪੁੱਛਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਇਹਨਾਂ ਦੀ ਨਿਗਾਹ ਉਸਦੇ ਹੱਥ ਦੇ ਵਿੱਚ ਪਾਏ ਸੋਨੇ ਦੇ ਕੜੇ ਦੇ ਉੱਤੇ ਜਾਂਦੀ ਹੈ, ਜਿਸ ਤੋਂ ਬਾਅਦ ਇਹਨਾਂ ਮਹਿਲਾਵਾਂ ਦੇ ਵੱਲੋਂ ਉਸਦੇ ਹੱਥ ਦੇ ਵਿੱਚ ਪਾਇਆ ਸੋਨੇ ਦਾ ਕੜਾ ਕੁੱਟਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਸ ਐਨ ਆਰ ਆਈ ਵਿਅਕਤੀ ਦੀ ਚੁਸਤੀ ਦੇ ਵਜੋਂ ਜਿਹੜਾ ਹੈ ਲੁੱਟ ਦੀ ਖੋਹ ਤੋਂ ਬਚਾ ਰਿਹਾ ਹੈ। ਦਰਅਸਲ ਜਦੋਂ ਇਹ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਜਾ ਰਿਹਾ ਸੀਗਾ ਤਾਂ ਉਸ ਵਕਤ ਇਹਨਾਂ ਲੁਟੇਰਿਆਂ ਦੇ ਵੱਲੋਂ ਉਸ ਐਨ ਆਰ ਆਈ ਬਜ਼ੁਰਗ ਵਿਅਕਤੀ ਨੂੰ ਗੱਡੀ ਦੇ ਨਾਲ ਹੀ ਘਸੀਟ ਕੇ ਲੈ ਜਾਂਦੇ ਨੇ, ਪਰ ਇਸੇ ਦੌਰਾਨ ਬਜ਼ੁਰਗ ਨੇ ਚੁਸਤੀ ਦਿਖਾਉਂਦਿਆਂ ਔਰਤ ਦੇ ਬਾਲ ਫੜ ਲਏ ਅਤੇ ਜਿਸ ਤੋਂ ਬਾਅਦ ਔਰਤ ਨੇ ਉਸ ਦਾ ਹੱਥ ਛੱਡ ਦਿੱਤਾ। ਤੇ ਇਸੇ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਸਾਰੀ ਫੁਟੇਜ ਕੈਦ ਹੋ ਚੁੱਕੀ ਹੈ ਕਿ ਕਿਵੇਂ ਸਵਿਫਟ ਕਾਰ ਦੇ ਵਿੱਚ ਆਏ ਲੁਟੇਰਿਆਂ ਦੇ ਵੱਲੋਂ ਪਹਿਲਾਂ ਇਸ ਐਨ ਆਰ ਆਈ ਵਿਅਕਤੀ ਤੋਂ ਰਾਹ ਪੁੱਛਿਆ ਗਿਆ, ਰਾਹ ਪੁੱਛਣ ਦੇ ਬਹਾਨੇ ਕੋਲ ਬੁਲਾਇਆ ਤੇ ਉਸ ਤੋਂ ਬਾਅਦ ਹੱਥ 'ਚ ਪਾਇਆ ਸੋਨੇ ਦਾ ਕੜਾ ਕੱਟਣ ਦੀ ਜਦ ਕੋਸ਼ਿਸ਼ ਕੀਤੀ ਤਾਂ ਇਸ ਐਨ ਆਰ ਆਈ ਵਿਅਕਤੀ ਨੇ ਆਪਣੀ ਚੁਸਤੀ ਦਿਖਾਈ ਅਤੇ ਆਪਣਾ ਹੱਥ ਨਹੀਂ ਛੱਡਿਆ ਤੇ ਉਸ ਤੋਂ ਬਾਅਦ ਇਸਨੇ ਇੱਕ ਔਰਤ ਦੇ ਬਾਲ ਫੜ ਲਏ ਤੇ ਉਸ ਤੋਂ ਬਾਅਦ ਉਸ ਔਰਤ ਨੇ ਇਸ ਦਾ ਹੱਥ ਛੱਡ ਦਿੱਤਾ। ਪਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿੰਨਾ ਇਹ ਇਹ ਬੇਰਹਿਮ ਲੁਟੇਰੇ ਜਿਹੜੇ ਨੇ ਉਸ ਬਜ਼ੁਰਗ ਵਿਅਕਤੀ ਨੂੰ ਗੱਡੀ ਦੇ ਨਾਲ ਹੀ ਘਸੀਟਦੇ ਹੋਏ ਲੈ ਕੇ ਜਾ ਰਹੇ ਨੇ, ਪਰ ਉਸ ਐਨ ਆਰ ਆਈ ਵਿਅਕਤੀ ਦੀ ਚੁਸਤੀ ਰਹੀ ਹੈ ਕਿ ਉਸਨੇ ਉਸ ਮਹਿਲਾ ਦੇ ਬਾਲ ਫੜ ਲਏ ਤੇ ਜਿਸ ਤੋਂ ਬਾਅਦ ਉਸ ਮਹਿਲਾ ਨੇ ਉਸ ਬਜ਼ੁਰਗ ਵਿਅਕਤੀ ਨੂੰ ਧੱਕਾ ਮਾਰ ਦਿੱਤਾ। ਇਸੇ ਦੌਰਾਨ ਉਹ ਪੀੜਤ ਵਿਅਕਤੀ ਜਿਹੜਾ ਆ ਕਾਫੀ ਜ਼ਿਆਦਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਚੁੱਕਾ ਹੈ, ਜਿਸ ਨੂੰ ਕਿ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਫਿਲਹਾਲ ਤਸਵੀਰਾਂ ਹੁਸ਼ਿਆਰਪੁਰ ਜਲੰਧਰ ਮਾਰਗ ਤੇ ਪੈਂਦੇ ਪਿਪਲਾਂ ਵਾਲਾ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਕਿ ਬੀਤੇ ਸ਼ਨੀਵਾਰ ਸਵਿਫਟ ਗੱਡੀ ਦੇ ਵਿੱਚ ਆਈਆਂ ਦੋ ਮਹਿਲਾਵਾਂ, ਦੋ ਲੁਟੇਰਿਆਂ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਕਿ ਪਹਿਲਾਂ ਕੋਲ ਬੁਲਾਇਆ ਬਜ਼ੁਰਗ ਨੂੰ, ਫਿਰ ਉਸ ਤੋਂ ਬਾਅਦ ਰਾਹ ਪੁੱਛਿਆ, ਰਾਹ ਪੁੱਛਣ ਦੇ ਬਹਾਨੇ ਹੱਥ 'ਚ ਪਾਏ ਸੋਨੇ ਦੇ ਕੜੇ ਨੂੰ ਕੱਟਣ ਦੀ ਕੋਸ਼ਿਸ਼ ਕੀਤੀ। ਇਸੇ ਦੌਰਾਨ ਬਜ਼ੁਰਗ ਨੇ ਆਪਣਾ ਬਚਾਅ ਕਰਨ ਦੀ ਵੀ ਪੂਰੀ ਕੋਸ਼ਿਸ਼ ਕੀਤੀ, ਪਰ ਇਸੇ ਦੌਰਾਨ ਇਹ ਲੁਟੇਰੇ ਜਿਹੜੇ ਨੇ ਇਸ ਬਜ਼ੁਰਗ ਵਿਅਕਤੀ ਨੂੰ ਨਾਲ ਹੀ ਘੜੀਸਦੇ ਹੋਏ ਲੈ ਜਾਂਦੇ ਨੇ, ਪਰ ਇਸੇ ਦੌਰਾਨ ਇਸ ਵਿਅਕਤੀ ਦੇ ਵੱਲੋਂ ਚੁਸਤੀ ਦਿਖਾਉਂਦੇ ਹੋਏ ਮਹਿਲਾ ਦੇ ਬਾਲ ਫੜ ਲਏ ਜਾਂਦੇ ਨੇ, ਜਿਸ ਤੋਂ ਬਾਅਦ ਉਸ ਮਹਿਲਾ ਨੇ ਉਸ ਦਾ ਹੱਥ ਛੱਡ ਦਿੱਤਾ ਤੇ ਇਸੇ ਦੌਰਾਨ ਉਹ ਵਿਅਕਤੀ ਨੂੰ ਧੱਕਾ ਮਾਰ ਦਿੱਤਾ, ਜਿਸ ਕਰਕੇ ਉਹ ਪੀੜਤ ਵਿਅਕਤੀ ਕਾਫੀ ਜ਼ਿਆਦਾ ਜ਼ਖਮੀ ਹੋ ਚੁੱਕਾ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਫਿਲਹਾਲ ਇੱਕ ਵਾਰ ਤਸਵੀਰਾਂ ਦੇਖ ਲੈਂਦੇ ਹਾਂ।
ਕਿਆ ਨਾਮ ਹੈ ਤੁਹਾਡਾ ਅੰਕਲ ਜੀ?
ਮੇਰਾ ਨਾਮ ਅਵਤਾਰ ਸਿੰਘ ਧਾਮੀ ਜੀ, ਲੰਬੜਦਾਰ।
ਕਿੱਥੇ, ਕਿਹੜੀ ਜਗ੍ਹਾ ਰਹਿੰਦੇ ਹੋ?
ਮੈਂ ਪਿਪਲਾ ਵਾਲਾ ਜੀ, ਵਾਰਡ ਨੰਬਰ ਵਾਰਡ ਨੰਬਰ ਇੱਕੀ।
ਤੁਸੀਂ ਲੰਬੜਦਾਰ ਹੋ ਜੀ? ਠੀਕ ਹੈ, ਤੁਸੀਂ ਲੰਬੜਦਾਰ ਹੋ ਜੀ ਪਿੰਡ ਤੋਂ?
ਲੰਬੜਦਾਰ ਅਹ ਮੈਂ ਰਿਜ਼ਾਈਨ ਕਰ ਚੁੱਕਾ, ਮਤਲਬ ਸਾਬਕਾ ਲੰਬੜਦਾਰ ਹੈਗਾ
ਠੀਕ ਹੈ, ਓਕੇ। ਠੀਕ ਹੈ। ਸ਼ਨੀਵਾਰ ਨੂੰ ਤੁਹਾਡੇ ਨਾਲ ਇੱਕ ਵਾਕਿਆ ਵਾਪਰਿਆ ਜੀ, ਕੀ ਇਹ ਗੱਲਬਾਤ ਹੋਈ ਸੀ ਪੂਰੀ?
ਜੀ। ਉਹ ਇਸ ਤਰ੍ਹਾਂ ਸੀਗਾ ਜੀ, ਮੈਂ ਸਟੇਟ ਬੈਂਕ ਆਫ ਇੰਡੀਆ ਤੋਂ ਹੁਸ਼ਿਆਰਪੁਰ ਵਾਲੀ ਸਾਈਡ ਨੂੰ ਆਉਣ ਡਿਆ ਸੀਗਾ ਗੁਰਦੁਆਰਾ ਅੱਗੇ ਸਿੰਘ ਸਭਾ ਆ ਜਾਂਦੇ ਆ, ਬਿਲਕੁਲ ਉਹਦੇ ਨਾਲ ਹੀ ਮੇਰਾ ਘਰ ਹੈਗਾ। ਜੋ ਮੈਂ ਆਪਣੇ ਘਰ ਨੂੰ ਟਰਨ ਕੀਤਾ, ਉੱਤੇ ਉਹ ਤੋਂ ਬੈਕ 'ਤੇ ਮੈਨੂੰ ਕੋਈ ਆਵਾਜ਼ ਪਈ ਕਿ ਇੱਕ ਮਿੰਟ ਗੱਲ ਸੁਣੀਓ। ਮੈਂ ਜੋ ਵਾਪਸ ਗਿਆ ਤੇ ਉਹਦੇ ਵਿੱਚ ਦੋ ਲੇਡੀ ਸੀਗੀਆਂ ਕਾਰ ਦੇ ਵਿੱਚ ਅਤੇ ਦੋ ਜੈਂਟਸ ਸੀਗੇ। ਉਹਨਾਂ ਨੇ ਮੈਨੂੰ ਪੁੱਛਿਆ ਕਿ ਇਹ ਐਡਰੈਸ ਦੱਸੋ। ਮੈਂ ਕਿਹਾ ਕਿ ਇਹ ਵਾਰਡਬੰਦੀ ਹੋ ਗਈ ਆ, ਮੁਹੱਲੇਦਾਰੀ ਬਣ ਗਈ ਆ, ਇਹਦੇ ਵਿੱਚ ਨਹੀਂ ਪਤਾ ਲੱਗਣਾ ਕਿ ਮੁਸ਼ਕਿਲ ਹੈਗਾ। ਮੈਂ ਕਿਹਾ ਅੱਗੇ ਦੁਕਾਨ ਚਾਹ ਦੀ ਹੈਗੀ, ਤੁਸੀਂ ਉੱਥੋਂ ਕਨਫਰਮ ਕਰ ਲਓ। ਉਹ ਕਹਿੰਦੇ ਕਿ ਨਹੀਂ, ਤੁ- ਤੁਹਾਨੂੰ ਸਾਨੂੰ ਪਤਾ ਲੱਗਾ ਤੁਸੀਂ ਲੰਬੜਦਾਰ ਆ, ਕਿ ਤੁਸੀਂ ਸਾਨੂੰ ਪ੍ਰੋਪਰ ਇਹਦਾ ਦੱਸ ਸਕਦੇ ਆ, ਤਾਂ ਅਸੀਂ ਤਾਂ ਤੁਹਾਡੇ ਕੋਲ ਆਏ, ਤੁਹਾਡੇ ਪਿੰਡ ਦੀ ਲੜਕੀ ਆ, ਇਹਨੂੰ ਪਛਾਣੋ। ਦੇ ਜਿਵੇਂ ਮੈਂ ਉਹ ਗੱਡੀ ਦੇ ਨੀਵਾਂ ਹੋ ਕੇ ਦੇਖਣ ਲੱਗਾ, ਡੋਰ ਓਪਨ ਸੀਗੀ, ਉਹਨਾਂ ਨੇ ਮੈਨੂੰ ਅੰਦਰ ਕੜੇ ਨੂੰ ਹੱਥ ਪਾ ਕੇ ਤਾਂ ਦੂਜੀ ਲੇਡੀ ਨੇ ਮੈਨੂੰ ਬਾਂਹ ਤੋਂ ਫੜ ਕੇ ਅੰਦਰ ਖਿੱਚ ਲਿਆ। ਜਦੋਂ ਉਹਨਾਂ ਨੇ ਮੇਰੇ ਕੜੇ ਨੂੰ ਕਟਰ ਪਾਇਆ, ਸੇਮ ਟਾਈਮ ਮੈਂ ਉਹਦੇ ਵਾਲ ਫੜ ਲਏ। ਵਾਲ ਮੈਂ ਉਹਦੇ ਵਾਲ ਨਹੀਂ ਛੱਡੇ। ਉਹ ਵੀ ਵਿਲਕਦੀ ਰਹੀ ਕਿ ਮੇਰੇ ਵਾਲ ਛੱਡ ਦਿਓ, ਵਾਲ ਛੱਡ ਦਿਓ, ਅਤੇ ਮੈਂ ਉਹਦੇ ਵਾਲ ਨਹੀਂ ਛੱਡੇ। ਮੈਨੂੰ ਉਹਨਾਂ ਨੇ ਗੱਡੀ ਸਟਾਰਟ ਕਰਕੇ ਜਾ ਕੇ ਮੈਨੂੰ ਸਟੇਟ ਬੈਂਕ ਆਫ ਇੰਡੀਆ ਦੇ ਥੋੜ੍ਹਾ ਜਿਹਾ ਅੱਗੇ ਜਾ ਕੇ ਉਹਨਾਂ ਨੇ ਮੈਨੂੰ ਰੋਡ 'ਤੇ ਸੁੱਟ ਦਿੱਤਾ ਚੱਲਦੀ ਗੱਡੀ 'ਚੋਂ।
ਤੇ ਸੱਟ ਕਿੰਨੀ ਕੁ ਲੱਗੀ ਅੰਕਲ ਜੀ?
ਸੱਟ ਮੇਰੇ ਇੱਕ ਸਿਰ 'ਤੇ ਲੱਗੀ ਆ ਜੀ, ਦੋਨੇ ਗੋਡਿਆਂ 'ਤੇ ਲੱਗੀ ਆ, ਕੂਹਣੀ 'ਤੇ ਸੱਟ ਲੱਗੀ ਆ ਜੀ, ਬਾਕੀ ਕੋਈ ਗੁੱਝੀਆਂ ਸੱਟਾਂ ਹੈਗੀਆਂ।
ਠੀਕ, ਅੰਕਲ ਜੀ, ਗੱਡੀ ਪਛਾਣਦੇ ਹੋ? ਗੱਡੀ ਕਿਹੜੀ ਸੀਗੀ ਜੀ?
ਗੱਡੀ ਸਵਿਫਟ ਕਾਰ ਸੀਗੀ ਜੀ, ਵਾਈਟ ਕਲਰ ਦੀ ਸੀ।
ਕਿਹੜੀ ਜੀ?
Swift car.
Swift Swift car, okay.
ਹਾਂਜੀ, ਵਾਈਟ ਕਲਰ ਸੀਗੀ।
ਤੇ ਕਿੰਨੇ ਜਾਣੇ ਸਵਾਰ ਸਨ ਅੰਕਲ ਜੀ ਵਿੱਚ?
ਅਲੋਇਲ ਵੀਲ ਆ ਉਹਦੇ।
ਠੀਕ ਹੈ ਜੀ। ਤੇ
ਅਤੇ ਨੰਬਰ ਮੈਂ ਪੜ੍ਹ ਨਹੀਂ ਸਕਿਆ ਕਿਉਂਕਿ ਮੈਂ ਸਾਈਡ 'ਤੇ ਸੀਗਾ।
ਠੀਕ ਹੈ ਜੀ। ਤੇ ਬ- ਕਿੰਨੇ ਜਾਣੇ ਸਵਾਰ ਸੀ ਗੱਡੀ ਦੇ ਵਿੱਚ?
ਹਾਂਜੀ।
ਗੱਡੀ 'ਚ ਕਿੰਨੇ ਜਾਣੇ ਸਵਾਰ ਸੀ?
ਗੱਡੀ 'ਚ ਸਵਾਰ ਸੀਗੇ ਜੀ, ਦੋ ਜੈਂਟ ਸੀਗੇ, ਉਹ ਫਰੰਟ ਸੀਟ 'ਤੇ ਸੀਗੇ, ਬੈਕ 'ਤੇ ਦੋਨੇ ਲੇਡੀਜ਼ ਸੀਗੀਆਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਉਹ ਤੁਹਾਨੂੰ ਕਹਿੰਦੇ ਕਿ ਤੁਸੀਂ ਲੰਬੜਦਾਰ ਹੋ, ਕਹਿ ਸਕਦੇ ਕਿ ਉਹ ਪਹਿਲਾਂ ਕਿਤੇ ਰੈਕੀ ਵਗੈਰਾ ਕੀਤੀ ਉਹਨਾਂ ਨੇ ਜਾਂ ਕੁਛ?
ਹਾਂਜੀ। ਜੋ ਮੇਰੀ ਫੀਲਿੰਗ ਆ ਕਿ ਰੈਕੀ ਜ਼ਰੂਰ ਕੀਤੀ ਹੋਊਗੀ, ਕਿ ਉਹਨੇ ਤਾਂ ਉਹਨਾਂ ਨੂੰ ਅਨਨੋਨ ਬੰਦੇ ਨੂੰ ਕੀ ਪਤਾ ਕਿ ਮੈਂ ਕੌਣ ਆ, ਕਿਉਂਕਿ ਮੈਂ ਉਹ ਤਾਂ ਉਹਨਾਂ ਨੂੰ ਪਹਿਚਾਣਦਾ ਨਹੀਂ ਆ। ਉਹ ਅਨਨੋਨ ਬੰਦੇ ਨੂੰ ਪੁੱਛੇ ਕਿ ਤੁਸੀਂ ਲੰਬੜਦਾਰ ਹੈ, ਤੁਸੀਂ ਦੱਸੋ ਜੀ। ਉਹ ਕੋਈ ਨਾ ਕੋਈ ਉਹਨਾਂ ਨੂੰ ਪਹਿਲਾਂ ਕੋਈ ਇਨਫੋਰਮੇਸ਼ਨ ਸੀਗੀ, ਜਿਸ ਕਰਕੇ ਉਹਨਾਂ ਨੇ ਮੈਨੂੰ ਪੁੱਛਿਆ।
ਜੀ, ਸੀਸੀਟੀਵੀ ਵੀ ਆਈ ਹੈ ਕੋਈ ਇਸ ਦੀ ਸਾਹਮਣੇ?
ਸੀ ਸੀ ਟੀ ਵੀ ਕੈਮਰੇ ਦੇਖੇ ਜੀ, ਅ, ਗੁਰਦੁਆਰਾ ਸਿੰਘ ਸਭਾ ਸਾਹਿਬ ਦੇ ਗੁਰਦੁਆਰੇ 'ਤੇ ਦੇਖੇ, ਉੱਥੇ ਗੱਡੀ ਟਰੇਸ ਹੁੰਦੀ ਹੈ ਜੀ। ਸਾਰਾ ਮੇਰਾ ਪੋਜ਼ ਉਹਦਾ, ਮੈਂ ਉਹਨਾਂ ਕੋਲ ਜਾ ਰਿਹਾ, ਉਹ ਮੈਨੂੰ ਖਿੱਚਦੀਆਂ ਹੈਗੀਆਂ, ਗੱਡੀ 'ਚ ਸੁੱਟਦੀਆਂ ਹੈਗੀਆਂ। ਉਹ ਤੋਂ ਬਾਅਦ ਜਿਹੜਾ ਅੱਗੇ ਅੱਗੇ ਚੱਲਦੇ ਸਟੇਟ ਬੈਂਕ ਆਫ ਇੰਡੀਆ ਦੇ ਮੈਨੂੰ ਅੱਗੇ ਡਰੋਪ ਕਰ ਦਿੰਦੀਆਂ। ਉਹ ਤੋਂ ਅਗਲੇ ਕੈਮਰੇ ਟਰੇਸ ਕੀਤੇ, ਉਹਨਾਂ ਦਾ ਟਾਈਮਿੰਗ ਨਹੀਂ ਮਿਲ ਸਕਿਆ ਉਹਨਾਂ ਦਾ।
ਠੀਕ ਹੈ। ਕਿੰਨੇ ਕੁ ਵਜੇ ਦੀ ਅੰਕਲ ਜੀ ਸ਼ਨੀਵਾਰ ਦੀ ਗੱਲ ਹੈ?
ਇਹ ਗਿਆਰਾਂ ਵੱਜ ਕੇ ਜੀ, ਸੌਰੀ, ਬਾਰਾਂ ਵੱਜ ਕੇ ਉਨਤਾਲੀ ਕੁ ਮਿੰਟ ਦੀ ਗੱਲ ਹੈ ਜੀ।
ਮਤਲਬ ਕਿ ਸਿਖਰ ਦੁਪਹਿਰ ਦੀ ਗੱਲ ਹੈ ਇਹ।
ਜਦੋਂ ਮੈਨੂੰ ਉਹਨਾਂ ਨੇ ਪਿਕ ਕੀਤਾ, ਜਦੋਂ ਉਹਨਾਂ ਨੇ ਮੈਨੂੰ ਫੜ ਕੇ ਗੱਡੀ 'ਚ ਸੁੱਟਿਆ।
ਠੀਕ। ਕੀ ਮ- ਪੁਲਿਸ ਥਾਣਾ ਕਿਹੜਾ ਲੱਗਦਾ ਜੀ ਤੁਹਾਨੂੰ?
ਮੇਰਾ ਮਾਡਲ ਟਾਊਨ ਜੀ।
ਤੇ- ਤੇ ਹੁਣ ਪੁਲਿਸ ਆਈ ਸੀ ਮੌਕੇ ਦੇਖਣ ਕੋਈ?
ਮੌਕੇ 'ਤੇ ਪੁਲਿਸ ਆਈ ਸੀਗੀ ਜੀ, ਉਹਨਾਂ ਨੇ ਸੀ ਸੀ ਟੀ ਵੀ ਕੈਮਰੇ ਦੀ ਕੋਸ਼ਿਸ਼ ਕੀਤੀ, ਬੈਂਕ ਬੰਦ ਹੋਣ ਕਰਕੇ ਬੈਂਕ ਦਾ ਕੈਮਰਾ ਨਹੀਂ ਦੇਖ ਸਕੇ, ਕੋਆਪਰੇਟਿਵ ਬੈਂਕ ਦਾ ਕੈਮਰਾ ਨਹੀਂ ਦੇਖ ਸਕੇ ਅਤੇ ਹੋਰ ਕੋਈ ਆਫਿਸ ਜਿਹੜੇ ਹੈਗੇ ਆ।
ਕੀ ਕਹਿ ਰਹੀ ਹੈ ਪੁਲਿਸ ਹੁਣ?
ਅੱਜ ਮੰਡੇ ਹੈਗਾ, ਅੱਜ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਅਸੀਂ ਆਵਾਂਗੇ ਔਰ ਆਪਣੇ ਕੈਮਰੇ ਵਗੈਰਾ ਅਸੀਂ ਚੈੱਕ ਕਰਾਂਗੇ ਅਤੇ ਫਿਰ ਤੁਹਾਨੂੰ ਬਾਅਦ ਦੱਸਾਂਗੇ ਕੀ ਹੈਗੀ ਹੈਗੀ।
ਹੈਲੋ,
ਨਹੀਂ ਕਿਹਾ ਸੀਗਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ, ਨਿਕਨੇਮ ਟਿੰਮਾ ਕਹਿੰਦੇ ਆ।
ਜੀ, ਤੇ ਤੁਹਾਡੇ ਮਿਸਿਸ ਇੱਥੋਂ ਕੌਂਸਲਰ ਨੇ?
ਮੇਰੇ ਮਿਸੇਜ ਵਾਰਡ ਨੰਬਰ ਇੱਕੀ ਤੋਂ ਐਮਸੀ ਹੈਗੇ ਨੇ।
ਜੀ, ਤੇ ਟਿਮਾ ਸਾਹਿਬ, ਇੱਕ ਇਹ ਬੜੀ ਇੱਕ ਵੱਡੀ ਘਟਨਾ ਵਾਪਰੀ ਹੈ, ਬਚਾਅ ਹੋ ਗਿਆ ਲੰਬੜਦਾਰ ਸਾਹਿਬ ਦਾ, ਤਾਂ ਲੁੱਟ ਖੋਹ ਦੀ ਘਟਨਾ ਤੋਂ ਵੀ ਬਚਾਅ ਹੋਇਆ। ਕਿਵੇਂ ਵੇਖਦੇ ਹੋ ਅੱਜ ਇਹ ਦਿਨ ਪ੍ਰਤੀ ਦਿਨ ਅਜਿਹੇ ਮਾਮਲਿਆਂ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ ਜੀ?
ਜੀ ਚੇਤਨ ਜੀ, ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਆ। ਆਏ ਦਿਨ ਲੁੱਟਾਂ ਖੋਹਾਂ ਦੇ ਮਾਮਲੇ ਜਿਹੜੇ ਆ, ਹੁਣ ਤਾਂ ਲੋਕ ਜਿਸ ਤਰ੍ਹਾਂ ਦੇਖੋ ਨਾਮਵਰ ਇਹ ਪਰਸਨ ਹੈਗੇ ਆ, ਪਿੰਡ ਦੇ ਨਾਮੀ ਬੰਦਿਆਂ 'ਚ ਆਉਂਦੇ ਆ ਜਿਹਨੂੰ ਕਹਿੰਦੇ ਆ, ਇਹਨਾਂ ਨਾਲ ਜੇ ਇੱਦਾਂ ਦੀ ਘਟਨਾ ਹੋ ਸਕਦੀ ਆ ਤੇ ਆਮ ਲੋਕਾਂ ਦਾ ਕੀ ਹਾਲ ਹੁੰਦਾ ਹੈਗਾ। ਤੇ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ ਇਸ ਵੇਲੇ। ਖਾਸ ਕਰਕੇ ਜਿਹੜੇ ਨਸ਼ੇੜੀ ਲੋਕ ਆ, ਉਹ ਤਾਂ ਸ਼ਰੇਆਮ ਹੀ ਤੁਹਾਡੇ ਸਾਹਮਣੇ ਵੱਢ ਟੁੱਕ ਕਰਕੇ ਵੀ ਲੁੱਟਾਂ ਖੋਹਾਂ ਨੂੰ ਵਾਰਦਾਤ ਦਿੰਦੇ ਆ, ਅੰਜਾਮ ਦਿੰਦੇ ਆ।
ਕੀ ਕਹਿਣਾ ਚਾਹੁੰਦੇ ਹੋ ਪੁਲਿਸ ਨੂੰ? ਪੁਲਿਸ ਬਹੁਤ ਵੱਡੇ ਪੱਧਰ ਤੇ ਦਾਅਵੇ ਵੀ ਕਰਦੀ ਹੈ ਜੀ।
ਦੇਖੋ, ਗਸ਼ਤ ਵਧਾਉਣੀ ਚਾਹੀਦੀ ਹੈ। ਅਗਰ ਕੋਈ ਸ਼ੱਕੀ ਵਿਅਕਤੀ ਦੀਦਾ ਆ, ਉਹ ਤੋਂ ਪੂਰੀ ਤਰ੍ਹਾਂ ਪੁੱਛ ਪੜਤਾਲ ਕਰਨੀ ਚਾਹੀਦੀ ਆ। ਉਹਦੇ ਇਲਾਕੇ ਦੇ ਚਾਰ ਬੰਦਿਆਂ ਨੂੰ ਸੱਦ ਕੇ ਹੀ ਉਹਨੂੰ ਛੱਡਣਾ ਚਾਹੀਦਾ ਆ। ਉਹਦਾ ਰਿਕਾਰਡ ਪੁਲਿਸ ਨੂੰ ਆਪਣੇ ਕੋਲ ਰੱਖਣਾ ਚਾਹੀਦਾ ਜੇ ਕੋਈ ਸ਼ੱਕੀ ਪਾਇਆ ਜਾਂਦਾ।